ਅ, ਨਮਸਕਾਰ ਜੀ, ਮੈਂ ਐਡਵੋਕੇਟ ਕੁਸ਼ਾਗਰ ਕਸ਼ਯਪ ਹਾਂ ਤੇ ਮੈਂ ਘੁਮਾਰ ਮੰਡੀ ਮਾਰਕੀਟ ਦੇ ਵਿੱਚ ਹੀ ਮੇਰੀ ਰਿਹਾਇਸ਼ ਹੈ। ਰੀਸੈਂਟਲੀ ਕੱਲ ਕਮਿਸ਼ਨਰ ਸਾਹਿਬ ਕਾਰਪੋਰੇਸ਼ਨ ਦੇ ਤੇ ਕਮਿਸ਼ਨਰ ਸਾਹਿਬ ਪੁਲਿਸ ਦੇ, ਉਹਨਾਂ ਦੋਨਾਂ ਨੇ ਆ ਕੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਮਾਰਕੀਟ ਦੇ ਵਿੱਚ ਜਿਹੜੇ ਦੁਕਾਨਦਾਰ ਵੀਰ ਨੇ, ਉਹਨਾਂ ਨੂੰ ਇਹ ਆਪਣੇ ਵੱਲੋਂ ਕਿਹਾ ਕਿ ਜਿਹੜੀ ਪਾਰਕਿੰਗ ਦੀ ਲੇਨ ਹੈਗੀ ਹੈ, ਉਹਦੇ ਅੰਦਰ ਹੀ ਕਿਰਪਾ ਕਰਕੇ ਆਪਣੀਆਂ ਜਿਹੜੇ ਗਾਹਕ ਆਉਂਦੇ ਉਹਨਾਂ ਦੀਆਂ ਗੱਡੀਆਂ ਖੜਾਉਣ, ਤੇ ਇੱਦਾਂ ਹੀ ਜਿਹੜੇ ਆਪਣੇ ਬੋਰਡਸ ਵਗੈਰਾ ਨੇ, ਉਹਨਾਂ ਨੂੰ ਕਿਰਪਾ ਕਰਕੇ ਆਪਣੇ ਅੰਦਰ ਰੱਖਣ, ਤਾਂ ਕਿ ਪਾਰਕਿੰਗ ਦੀ ਸਮੱਸਿਆ ਜਿਹੜੀ ਹੈ ਉਹ ਵਧੀਆ ਤਰੀਕੇ ਨਾਲ ਸੁਚਾਰੂ ਰੂਪ ਨਾਲ ਚੱਲ ਸਕੇ। ਦੇਖੋ, ਘੁਮਾਰ ਮੰਡੀ ਦੇ ਵਿੱਚ ਜਿਹੜਾ ਵੀ ਲੁਧਿਆਣਵੀ ਆਉਂਦਾ ਹੈ ਜਾਂ ਬਾਹਰੋਂ ਕਿਸੇ ਹੋਰ ਅ, ਜ਼ਿਲ੍ਹੇ ਤੋਂ ਵੀ ਆਉਂਦੇ ਨੇ, ਉਹਨਾਂ ਨੂੰ ਪਤਾ ਹੈ ਵੀ ਇਹ ਇੱਥੇ ਪਾਰਕਿੰਗ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਅ, ਇਹ ਸਮੱਸਿਆ ਨੂੰ ਨਿਜਾਤ ਪਾਉਣ ਲਈ ਜਿਹੜਾ ਐਫਰਟ ਕੀਤਾ ਗਿਆ, ਅਸੀਂ ਇਹਦੀ ਸ਼ਲਾਘਾ ਕਰਦੇ ਹਾਂ। ਅਸੀਂ ਬੜੇ ਥੈਂਕਫੁਲ ਹੈਗੇ ਹਾਂ ਦੋਨੋਂ ਕਮਿਸ਼ਨਰਾਂ ਦੇ, ਜਿਨ੍ਹਾਂ ਨੇ ਆਪ ਐਫਰਟਸ ਕਰਕੇ ਇੱਥੇ ਇਕੱਲੇ ਇਕੱਲੇ ਦੁਕਾਨ ਦੇ ਵਿੱਚ ਵਿਜ਼ਿਟ ਕਰਕੇ ਸਾਰਿਆਂ ਨੂੰ ਅ, ਸੁਝਾਅ ਦਿੱਤੇ ਵੀ ਆਪਾਂ ਇਹਨੂੰ ਹੋਰ ਜ਼ਿਆਦਾ ਬੈਟਰ ਕਰਾਂਗੇ। ਇਸ ਦੇ ਨਾਲ ਨਾਲ ਮੈਂ ਅ, ਆਪਣੇ ਵੱਲੋਂ ਵੀ ਇੱਕ ਸੁਝਾਅ ਦੇਣਾ ਚਾਹੁੰਦਾ ਕਿ ਕਿਉਂਕਿ ਜਦੋਂ ਆਪਾਂ ਰਾਤ ਦੇ ਸਮੇਂ ਇਸ ਰੋਡ ਨੂੰ ਦੇਖਦੇ ਹਾਂ, ਇਹ ਬਹੁਤ ਹੀ ਵਾਈਡ, ਬਹੁਤ ਚੌੜੀ ਰੋਡ ਹੈ। ਜੇ ਪਾਰਕਿੰਗ ਦੀ ਜਿਹੜੀ ਸਪੇਸ ਹੈ ਉਹ ਸਾਈਡ ਦੀਆਂ ਲਾਈਨਾਂ ਦੀ ਬਜਾਏ ਸੈਂਟਰ ਦੇ ਵਿੱਚ ਤਿਰਛੀਆਂ ਕਰਕੇ ਬਣਾਈ ਜਾਏ ਪਾਰਕਿੰਗ ਸਪੇਸ, ਤਾਂ ਬਹੁਤ ਜ਼ਿਆਦਾ ਵਧੀਆ ਹੋ ਸਕਦਾ ਹੈ, ਇੱਕ ਨਵਾਂ ਇੱਕ ਨਵਾਂ ਐਕਸਪੈਰੀਮੈਂਟ ਹੋ ਸਕਦਾ ਹੈ। ਤੇ ਜਿੱਥੇ ਜਿੱਥੇ ਰੋਡ ਕ੍ਰਾਸਿੰਗਸ ਹੈਗੀਆਂ ਨੇ, ਉੱਥੇ ਥੋੜ੍ਹੀ ਜਿਹੀ ਜ਼ਿਆਦਾ ਸਪੇਸ ਦਿੱਤੀ ਜਾ ਸਕਦੀ ਹੈ, ਤਾਂ ਕਿ ਜਿਹੜਾ ਅ, ਅ, ਜੇ ਕਿਸੇ ਨੇ ਯੂ ਟਰਨ ਮਾਰਨਾ ਹੈ ਤਾਂ ਉੱਥੇ ਯੂ ਟਰਨ ਮਾਰ ਕੇ ਜਾ ਸਕਦਾ ਹੈ। ਮੇਰਾ ਇੱਕ ਸੁਜੈਸ਼ਨ ਦੋਨੋਂ ਹੀ ਕਮਿਸ਼ਨਰਸ ਨੂੰ ਹੈਗਾ ਤੇ ਮੈਂ ਆਸ਼ਾ ਕਰਦਾ ਕਿ ਲੁਧਿਆਣਵੀ ਇਸ ਗੱਲ ਨੂੰ ਸਪੋਰਟ ਕਰਨਗੇ ਤੇ ਟ੍ਰੈਫਿਕ ਦੀ ਸਮੱਸਿਆ ਨੂੰ ਘੁਮਾਰ ਮੰਡੀ ਦੇ ਵਿੱਚ ਸਪੈਸ਼ਲੀ ਇੱਥੇ ਵਧੀਆ ਤਰੀਕੇ ਨਾਲ ਸੁਚਾਰੂ ਰੂਪ ਨਾਲ ਚਲਾਉਣ 'ਚ ਮਦਦ ਕਰਨਗੇ। ਬਹੁਤ ਬਹੁਤ ਧੰਨਵਾਦ।
ਅਸੀਂ ਅੱਜ ਫੀਲਡਗੰਜ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਲਈ ਆਏ ਸੀ। ਅਹ ਅਸੀਂ ਬਹੁਤ ਖੁਸ਼ ਹੋਏ ਹਾਂ ਇੱਥੇ ਆ ਕੇ, because ਅਸੀਂ ਇੱਥੇ ਅਕਸਰ ਹੀ ਆਉਂਦੇ ਹਾਂ ਤਾਂ ਬਹੁਤ ਜ਼ਿਆਦਾ ਇੱਥੇ ਰਸ਼ ਹੁੰਦਾ ਸੀ, ਵਹੀਕਲਸ ਬਹੁਤ ਜ਼ਿਆਦਾ ਹੁੰਦੀਆਂ ਸੀ, ਬਟ ਅਸੀਂ ਬਹੁਤ ਥੈਂਕਫੁਲ ਕਰਦੇ ਹਾਂ ਸੀਪੀ ਪੁਲਿਸ ਲੁਧਿਆਣਾ ਦਾ ਕਿ ਸਾਨੂੰ ਇੱਥੇ ਆ ਕੇ ਹੁਣ ਵਧੀਆ ਹੋਇਆ ਤੇ ਅਸੀਂ ਈਜ਼ੀਲੀ ਸ਼ਾਪਿੰਗ ਕਰ ਸਕੇ ਹਾਂ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ।
मैं इधर फील्डगंज ही रहती हूँ। हम अक्सर शॉपिंग करने के लिए आते रहते हैं, तो बहुत भीड़ भड़क्का का सामना करना पड़ता है, निकलने में बहुत मुश्किल होती है। और अब कुछ दो तीन दिनों से बहुत सड़कें खाली लग रही हैं और बहुत अच्छा लग रहा है कि सब एक एक साइड में हैं और मतलब बहुत अच्छा लगा जो इन्होंने काम किया। अ, हम धन्यवाद करते हैं सीपी लुधियाना पुलिस का और पंजाब पुलिस का।
ਮੈਂ ਮੇਜਰ ਸਿੰਘ, ਰਿਟਾਇਰਡ ਬੈਂਕ ਅਫਸਰ, ਤਕਰੀਬਨ ਘੁਮਾਰ ਮੰਡੀ ਸਾਡਾ ਆਉਣ ਜਾਣ ਲੱਗਿਆ ਰਹਿੰਦਾ। ਅੱਗੇ ਹਮੇਸ਼ਾ ਬਾਜ਼ਾਰ ਦੇ ਵਿੱਚ ਟ੍ਰੈਫਿਕ ਜਾਮ ਹੀ ਰਹਿੰਦਾ ਅਤੇ ਅੱਜ ਦੇਖਿਆ, ਅੱਜ ਮਤਲਬ ਥੋੜ੍ਹਾ ਜਿਹੜੀਆਂ ਸੜਕਾਂ 'ਤੇ ਸਾਫ਼ ਸਫਾਈ ਹੈਗੀ ਆ, ਮਤਲਬ ਕੋਈ ਕਿਸੇ ਪਾਸੇ ਜਿਹੜੀ ਲ ਚਿੱਟੀ ਪੱਟੀ ਆ ਉਹ ਤੋਂ ਬਾਹਰ ਗੱਡੀਆਂ ਨਹੀਂ ਲੱਗੀਆਂ ਹੋਈਆਂ। ਅਤੇ ਇਹਦਾ ਸਾਨੂੰ ਪਤਾ ਲੱਗਿਆ ਵੀ ਜਿਹੜੇ ਨਵੇਂ ਪੁਲਿਸ ਕਮਿਸ਼ਨਰ ਸਾਹਿਬ ਆਏ ਨੇ, ਉਹਨਾਂ ਨੇ ਚੈਕਿੰਗ ਕੀਤੀ ਸੀ, ਉਹਨਾਂ ਨੇ ਹੁਕਮ ਕੀਤੇ ਨੇ ਵੀ ਜਿਹੜੀ ਇਹ ਸਾਰੇ ਗੱਡੀਆਂ ਵਗੈਰਾ ਪੱਟੀ ਦੇ ਅੰਦਰ ਲਾਓ। ਅਤੇ ਅੱਜ ਲੱਗਿਆ ਵੀ ਉਹਨਾਂ ਦੇ ਜਿਹੜੇ ਹੁਕਮ ਨੇ ਉਹਨਾਂ ਦੇ ਤਕਰੀਬਨ ਲੋਕਾਂ ਨੇ ਮੰਨੇ ਨੇ। ਮੰਨ ਕੇ ਮੰਨਣ ਦੇ ਹਿਸਾਬ ਨਾਲ ਇਸ ਅੱਜ ਕੋਈ ਲੱਗਦਾ ਨਹੀਂ ਵੀ।
ਮੈਂ ਜਸਕਰਨ ਸਿੰਘ ਜੀ ਅੱਜ ਇੱਥੇ ਆਪਣੇ ਸਾਥੀਆਂ ਨਾਲ ਘੁਮਾਰ ਮੰਡੀ ਆਇਆ ਸੀ। ਜੋ ਕਮਿਸ਼ਨਰ ਸਾਹਿਬ ਵੱਲੋਂ ਟ੍ਰੈਫਿਕ ਨੂੰ ਲੈ ਕੇ ਇੱਕ ਮੁਹਿੰਮ ਚਲਾਈ ਗਈ ਆ, ਉਹ ਬਹੁਤ ਵਧੀਆ ਚਲਾਈ ਗਈ ਆ। ਉਸ ਨਾਲ ਅੱਜ ਸਾਨੂੰ ਇੱਥੇ ਬਹੁਤ ਟ੍ਰੈਫਿਕ ਵੀ ਘੱਟ ਲੱਗਿਆ ਅਤੇ ਅਸੀਂ ਅਕਸਰ ਇੱਥੇ ਆਉਂਦੇ ਰਹਿੰਦੇ ਹਾਂ। ਅਸੀਂ ਉਹਨਾਂ ਦਾ ਦਿਲੋਂ ਧੰਨਵਾਦੀ ਕਰਦੇ ਹਾਂ।
ਹਾਂਜੀ, ਮੈਂ ਮੋਹਨ ਲਾਲ ਘੁਮਾਰ ਮੰਡੀ ਤੋਂ ਬੋਲਦਾ ਘੜਿਆਂ ਵਾਲਾ। ਕੱਲ੍ਹ ਜੋ ਕਮਿਸ਼ਨਰ ਸਾਹਿਬ ਘੁਮਾਰ ਮੰਡੀ ਦੇ ਆਪਣਾ ਦੌਰਾ ਕਰ ਗਏ ਸੀਗੇ, ਬਹੁਤ ਅੱਛਾ ਕਰ ਗਏ ਸੀਗੇ। ਉਹਦੇ ਨਾਲ ਇਹ ਹੈ ਕਿ ਕੱਲ੍ਹ ਨਾਲੋਂ ਅੱਜ ਤੱਕ ਟ੍ਰੈਫਿਕ ਦਾ ਬਹੁਤ ਕੰਟਰੋਲ ਹੈ, ਪਰ ਹੁਣ ਲੋਕੀ ਬਿਲਕੁਲ ਸਹੀ ਸਮਝ ਗਏ ਨੇ, ਲੋਕਾਂ ਨੇ ਆਪਣੇ ਆਪ ਸੁਧਾਰ ਲਿਆ। ਪਰ ਇੱਦਾਂ ਕਮਿਸ਼ਨਰ ਸਾਹਿਬ ਮਹੀਨੇ ਬਾਅਦ, ਹਫ਼ਤੇ ਬਾਅਦ ਗੇੜਾ ਰੱਖਣ ਨਾ, ਸਾਡੇ ਘੁਮਾਰ ਮੰਡੀ ਬਾਜ਼ਾਰ ਵਿੱਚ ਟ੍ਰੈਫਿਕ ਨਹੀਂ ਹੋਊਗਾ, ਲੋਕੀ ਕਾਨੂੰਨ ਦੀ ਪਾਲਣਾ ਕਰਨ।
ਸਤਿ ਸ਼੍ਰੀ ਅਕਾਲ ਜੀ, ਮੈਂ ਦੀਪਕ ਲੁਧਿਆਣੇ ਘੁਮਾਰ ਮੰਡੀ ਤੋਂ ਬੋਲ ਰਿਹਾ ਜੀ। ਕਿ ਜਿੱਦਾਂ ਕਿ ਟਰੈਫਿਕ ਤੋਂ ਸੰਬੰਧਿਤ ਜਿਹੜੀ ਪ੍ਰੋਬਲਮ ਸੀਗੀਆਂ, ਰਸ਼, ਭੀੜ ਭੜੱਕਾ, ਉਹ ਬਿਲਕੁਲ ਘੱਟ ਹੋ ਗਿਆ ਲੁਧਿਆਣੇ 'ਚ। ਜਿਹੜੇ ਕਿ ਟਰੈਫਿਕ ਦੇਖ ਰਹੇ ਤੁਸੀਂ ਕਿ ਲੋਕਾਂ ਨੂੰ ਜਾਮ ਲੱਗਿਆ ਰਹਿੰਦਾ, ਉਹ ਬਿਲਕੁਲ ਘੱਟ ਗਿਆ ਹੁਣ ਇਸ ਟਾਈਮ। ਇਹ ਹੈ ਕਿ ਜਿਹੜਾ ਟਰੈਫਿਕ ਅਭਿਆਨ ਚਲਾਇਆ ਸਰਕਾਰ ਨੇ, ਪੰਜਾਬ ਪੁਲਿਸ ਕਮਿਸ਼ਨਰ ਨੇ ਜੀ ਨੇ, ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਪੂਰਾ ਟਰੈਫਿਕ ਬਿਲਕੁਲ ਸਾਫ਼ ਆ।
ਹੈਲੋ ਸਰ, ਅਸੀਂ ਅਕਸਰ ਹੀ ਘੁਮਾਰ ਮੰਡੀ ਆਉਂਦੇ ਰਹਿੰਦੇ ਹਾਂ ਤੇ ਅਸੀਂ ਜਦੋਂ ਅੱਗੇ ਦੇਖਦੇ ਹੁੰਦੇ ਸੀ, ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਸੀਗਾ, ਜਿਹਦੇ ਕਰਕੇ ਟ੍ਰੈਫਿਕ ਜਾਮ ਬਹੁਤ ਮਿਲਦਾ ਸੀਗਾ, ਮਿਸ ਹੈਪਨਿੰਗਸ ਬਹੁਤ ਹੁੰਦੀਆਂ ਸੀਗੀਆਂ। ਸਾਡੇ ਲਈ ਇਹ ਕੁਆਇਟ ਡਿਫੀਕਲਟ ਹੁੰਦਾ ਸੀ ਕਿ ਅਸੀਂ ਕ੍ਰੋਸ ਵੀ ਕਰੀਏ। ਬਟ ਅੱਜ ਅਸੀਂ ਆਏ ਹਾਂ ਤੇ ਸਾਨੂੰ ਇੱਥੇ ਦੇਖਣ ਨੂੰ ਬਹੁਤ ਅੱਛਾ ਲੱਗਿਆ। ਵਜ੍ਹਾ ਕੀ ਸੀਗੀ ਕਿ ਪੁਲਿਸ ਕਮਿਸ਼ਨਰ ਜਿਹੜੇ ਆਪਣੇ ਹੈਗੇ ਨੇ, ਉਹਨਾਂ ਨੇ ਇੱਥੇ ਕਾਫੀ ਸੁਧਾਰ ਲਿਆਂਦਾ। ਮੀਨਸ ਜਿਹੜੀਆਂ ਕਿ ਵਹੀਕਲਸ ਡੈਡ ਲਾਈਨ ਤੋਂ ਬਾਹਰ ਖੜਦੀਆਂ ਸੀਗੀਆਂ, ਉਹਨਾਂ ਨੂੰ ਅੰਦਰ ਕਰਵਾਇਆ, ਹੋਰਡਿੰਗ ਚੱਕ ਕੇ ਆਪਣੇ ਪ੍ਰੋਪਰ ਪਲੇਸ ਤੇ ਰਖਾਇਆ, ਜਿਹਦੇ ਨਾਲ ਕਿ ਆਪਣੇ ਆਉਣ ਜਾਣ ਵਾਲਿਆਂ ਨੂੰ ਬੜੀ ਕਨਵੀਨੀਅੰਸ ਹੋਈ ਹੈ। ਮਤਲਬ ਕਿ it's good decision ਔਰ it should be. ਅਸੀਂ ਹਾਈਲੀ ਥੈਂਕਫੁਲ ਆ ਆਪਣੇ ਪੁਲਿਸ ਕਮਿਸ਼ਨਰ ਦੇ। ਅੱਗੇ ਵਾਸਤੇ ਪ੍ਰਮਾਤਮਾ ਕਰੇ ਮੁਹਿੰਮ ਚੱਲਦੀ ਰਹੇ। Thank you.